ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਬਾਬਾ ਜੀ ਸਭ ਤੇ ਮਿਹਰਾਂ ਕਰਨੀਆਂ। ਕਰੋ ਦਰਸ਼ਨ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਪੰਜਾਬ ਅੰਮ੍ਰਿਤਸਰ। ਧੰਨ ਧੰਨ ਗੁਰੂ ਰਾਮਦਾਸ ਜੀ ਸੱਚਾ ਪਾਤਸ਼ਾਹ ਸਭ ਸੰਗਤ ਤੇ ਮਿਹਰਾਂ ਕਰਨੀਆਂ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸਤਿਨਾਮ ਵਾਹਿਗੁਰੂ ਜੀ। ਮੂੰਹ ਮੰਗੀਆਂ ਮੁਰਾਦਾਂ ਪਾਵੇ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਧੰਨ ਧੰਨ ਬਾਬਾ ਜੀ ਮਿਹਰਾਂ ਕਰਨੀਆਂ। ਵੇਖੋ ਜੀ ਮੌਸਮ ਕਿੰਨਾ ਸੋਹਣਾ ਹੈ। ਜੁਲਾਈ ਦਾ ਵੀਹ ਸੌ ਪੱਚੀ ਦੇ ਆਖਰੀ ਦਿਨ ਚੱਲ ਚੱਲ ਰਹੇ ਹਨ। ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੌਸਮ ਵਿੱਚ ਆਪ ਹੀ ਤੁਹਾਨੂੰ ਪਤਾ ਲੱਗ ਗਿਆ ਨਾ ਵੇਖ ਕੇ ਕੀ ਕਹਿਣਾ ਚਾਹੁੰਦੇ ਆ, ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ। ਵੇਖੋ ਜੀ ਸਹੰਜਣਾ, ਨਿੰਮ, ਹਰ ਇੱਕ ਤਰ੍ਹਾਂ ਦੇ ਰੁੱਖ ਆ ਜੋ ਵੀ ਆ ਸਾਡੀ ਸਿਹਤ ਲਈ ਤੇ ਫਾਇਦੇਮੰਦ ਹੈ ਇਹ ਆ, ਵਾਤਾਵਰਨ ਲਈ ਵੀ ਸਾਫ ਸੁਥਰਾ ਵਾਤਾਵਰਨ ਬਣਿਆ ਰਹਿੰਦਾ ਹੈ। ਆ ਆਪਣੇ ਘਰਾਂ ਵਿੱਚ ਵੀ ਲਗਾ ਸਕਦੇ ਆ ਤੁਸੀਂ, ਕੋਈ ਬਹਾਨਾ ਨਹੀਂ ਆ। ਥੋੜ੍ਹੀ ਜਗ੍ਹਾ ਵਾ ਅਤੇ ਛੋਟੇ ਛੋਟੇ ਗਮਲਿਆਂ ਵਿੱਚ ਤੁਸੀਂ ਮਿੱਟੀ ਪਾ ਕੇ ਉਹਨਾਂ ਵਿੱਚ ਛੋਟੇ ਫੁੱਲ ਵਗੈਰਾ ਵੀ ਲਗਾ ਸਕਦੇ ਹੋ, ਹਰਿਆਵਲ ਰਹੇਗੀ, ਉਹਨਾਂ ਵਿੱਚੋਂ ਵੀ ਸਾਨੂੰ ਖੁਸ਼ਬੂਆਂ ਸਮੈਲਾਂ ਮਿਲਣਗੀਆਂ ਸੋਹਣੀਆਂ ਸੋਹਣੀਆਂ। ਵੇਖੋ ਜੇ ਜਿੰਨੇ ਵੱਧ ਤੋਂ ਵੱਧ ਰੁੱਖ ਲਗਾਵਾਂਗੇ, ਆਪਾਂ ਨੂੰ ਕੀ ਲੋੜ ਆ ਭੱਜਣ ਦੀ ਬਾਹਰਲੇ ਬਾਹਰਲੇ ਦੇਸ਼ਾਂ ਵਿੱਚ ਭੱਜੋ ਭੱਜੋ ਲਾਈ ਹੋਈ ਹੈ, ਕਿਉਂ ਲਾਈ ਆ? ਆਹ ਨਵੀਂ ਪੀੜ੍ਹੀ ਬੱਚਿਆਂ ਦੇ ਗਰਮੀ ਹਾਏ ਗਰਮੀ ਹਾਏ ਗਰਮੀ। ਆਹ ਵੇਖੋ ਜੀ, ਆਹ ਪਿਛਲੇ ਸਾਲਾਂ ਤੋਂ ਪਲਾਂਟੇਸ਼ਨ ਹੋ ਰਹੀ ਆ ਅਤੇ ਆਪਣਾ ਘਰੇਲੂ ਬਗੀਚੀ ਹੈ ਵੈਸੇ, ਅਤੇ ਕਿੰਨੀਆਂ ਬਾਬਾ ਜੀ ਦੀਆਂ ਮਿਹਰਾਂ ਕਿਰਪਾ ਹਨ। ਇੱਥੇ ਮੌਸਮ ਕਿੱਡਾ ਸੋਹਣਾ ਬਣ ਚੁੱਕਿਆ ਵਾ। ਅਤੇ ਆਪਣੇ ਪੰਜਾਬ ਵਿੱਚ ਵੀ ਜੇ ਇਸੇ ਤਰ੍ਹਾਂ ਜਾਰੀ ਰਿਹਾ ਅਤੇ ਜਿਹੜੇ ਲੋਕ ਬਾਹਰਲੇ ਦੇਸ਼ਾਂ 'ਚ ਭੱਜਦੇ ਆ ਉਹ ਮਹਿਸੂਸ ਕਰਨਗੇ ਛੇਤੀ ਛੇਤੀ ਵਾਪਸ ਆਈਏ ਅਤੇ ਆਪਣੇ ਪੰਜਾਬ ਨੂੰ ਵਸਾਈਏ। ਵੇਖੋ ਆਹ ਅਤੇ ਆਪਣੇ ਘਰੇਲੂ ਬਗੀਚਿਆਂ ਦੀ ਦ੍ਰਿਸ਼ ਹੈ ਕਿ ਕਿੰਨੀ ਬਾਬਾ ਜੀ ਦੀ ਕਿਰਪਾ ਹੈ, ਕਿੰਨਾ ਸੋਹਣਾ ਮੌਸਮ ਬਣਿਆ। ਮੌਸਮ ਤੇ ਪਰਮਾਤਮਾ ਨੇ ਬਣਾਇਆ, ਪਰ ਆਹ ਹੈ ਇੱਕ ਪੁਰਾਣਾ ਰੁੱਖ ਬੋਹੜ, ਇਹਦੀ ਵੀ ਬੜੀ ਕਿਰਪਾ ਹੈ। ਤੁਸੀਂ ਹੋਰ ਦੇਖੋ, ਆਪਾਂ ਜਿੰਨੇ ਰੁੱਖ ਲਗਾਵਾਂਗੇ ਮੌਸਮ ਸੋਹਣਾ ਬਣਿਆ ਰਹੂਗਾ। ਇੱਥੇ ਸਰੀ ਕੈਨੇਡਾ, ਅਮਰੀਕਾ, ਵੈਨਕੂਵਰ, ਇੰਗਲੈਂਡ, ਜੋ ਵੀ ਸੋਹਣੇ ਸੋਹਣੇ ਦੇਸ਼ ਆ ਇੱਥੇ ਬਣਾਵਾਂਗੇ। ਇਸ ਤਰ੍ਹਾਂ ਚਾਹੀਦਾ ਵਾ ਵੀ ਉਹ ਲੋਕ ਇੱਧਰ ਨੂੰ ਆਉਣ। ਪਿਛਲੇ ਸਾਲਾਂ 'ਚ ਆਉਂਦੇ ਸੀ, ਥੋੜ੍ਹਾ ਜਿਹਾ ਪਿਛਲੇ ਸਾਲਾਂ ਵਿੱਚ ਹੁਣ ਆਹ ਮੁਸ਼ਕਿਲ ਆ ਗਈ, ਆਪਣੀਆਂ ਯੰਗ ਪੀੜ੍ਹੀਆਂ ਉੱਧਰ ਨੂੰ ਭੱਜੀਆਂ ਜਾਣ ਲੱਗ ਪਈਆਂ ਵਾ, ਕਿਉਂਕਿ ਇੱਥੇ ਮਹਿਸੂਸ ਕਰਦੀਆਂ ਵਾ ਵਾਤਾਵਰਨ ਨਹੀਂ ਸਹੀ ਇੱਥੇ ਜੀ ਗਰਮੀ ਆ। ਪਰ ਤੁਸੀਂ ਦੇਖੋ ਜੇ ਇਸੇ ਤਰ੍ਹਾਂ ਹੀ ਆਪਣੀ ਇਹ ਜਾਰੀ ਰਹੀ ਪਰਮਾਤਮਾ ਦੀ ਕਿਰਪਾ ਨਾਲ ਅਤੇ ਪਲਾਂਟੇਸ਼ਨ ਹਰਿਆਵਲ ਆਈ ਰਹੀ। ਆ ਵੇਖੋ ਹੁਣ ਇਹਨਾਂ ਦਿਨਾਂ ਵਿੱਚ ਮੌਸਮ ਵੀ ਪਿਛਲੇ ਸਾਲਾਂ ਵਿੱਚ ਵੀ ਅਤੇ ਐਤਕੀ ਵੀ ਕਿੱਡਾ ਸੋਹਣਾ ਹੀ ਬਣਿਆ ਰਹਿੰਦਾ ਵਾ। ਇਹ ਸਾਰੀ ਕਿਰਪਾ ਪਰਮਾਤਮਾ ਦੀ ਆ, ਪਰ ਥੋੜ੍ਹਾ ਜਿਹਾ ਇਨਸਾਨ ਨੂੰ ਵੀ ਚਾਹੀਦਾ ਵਾ ਨਾ, ਇੱਕ ਰੁੱਖ 'ਤੇ ਸੌ ਸੁੱਖ। ਥੋੜ੍ਹੀ ਜਗ੍ਹਾ 'ਤੇ ਛੋਟੇ ਲਗਾ ਲਓ, ਵੱਡੀ 'ਤੇ ਵੱਡੇ ਲਗਾ ਲਓ, ਰੁੱਖ ਲਗਾਓ। ਹਰ ਇੱਕ ਤਰ੍ਹਾਂ ਦੇ ਰੁੱਖ ਚਾਹੀਦੇ ਆ ਘਰਾਂ ਵਿੱਚ, ਬੜੀ ਕਿਰਪਾ ਰਹਿੰਦੀ ਆ ਬਾਬਾ ਜੀ ਦੀ। ਐਵੇਂ ਵਹਿਮ ਭਰਮ ਆਖਦੇ ਨਿੰਮ ਨਾ ਲਗਾਓ, ਆ ਘਰਾਂ ਵਿੱਚ ਨਿੰਮਾਂ ਲੱਗੀਆਂ ਵਾ, ਆਹ ਦੋ ਚਾਰ ਪੱਤੇ ਇਹਦੇ ਖਾ ਲਓ, ਆਹ ਸਵੰਜਣਾ ਵਾ, ਇਹਦੇ ਵਿੱਚ ਵੀ ਜੋ ਨਜ਼ਾਰੇ ਆ ਵੱਖਰੀਆਂ ਗੱਲਾਂ ਹਨ। ਹੁਣ ਆਹ ਤੁਹਾਨੂੰ ਪਲਾਂਟੇਸ਼ਨ ਵਿਖਾ ਹੀ ਰਹੇ ਆ ਨਾ, ਘਰਾਂ ਵਿੱਚ ਵੀ ਲੱਗੇ ਆ, ਬਾਹਰ ਵੀ ਲਗਾਓ, ਸਾਰੇ ਲਗਾਓ। ਇੱਕ ਰੁੱਖ 'ਤੇ ਸੌ ਸੁੱਖ ਸੁੱਖ ਇੱਕ ਰੁੱਖ 'ਤੇ ਸੌ ਸੁੱਖ।
ਇਹ ਲਾਓ ਤੇ ਇਹਨਾਂ ਦੀ ਸਾਂਭ ਸੰਭਾਲ ਵੀ ਕਰੋ। ਹੁਣ ਸਾਵਣ ਮਹੀਨਾ, ਜਿਸ ਤਰ੍ਹਾਂ ਆਂਦੇ ਸਾਵਣ ਆਇਆ ਨੀ ਭੈਣੇ ਸਾਵਣ ਆਇਆ, ਮੋਰੀ ਰੁਣ ਝੁਣ ਲਾਇਆ। ਉਹ ਆਇਆ ਤੇ ਇਨਸਾਨ ਵੀ ਰੁਣ ਝੁਣ ਲਾ ਲਾਉਣ ਰਿਹਾ ਵਾ। ਜਿਸ ਤਰ੍ਹਾਂ ਦਾ ਮੌਸਮ ਆ, ਇਹ ਸਭ ਪਰਮਾਤਮਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਬਾਬਾ ਜੀ ਦੀ ਕਿਰਪਾ ਨਾਲ। ਵੇਖੋ ਤੁਸੀਂ ਸੰਗਤਾਂ, ਅੱਜ ਤੁਹਾਨੂੰ ਪਹਿਲਾਂ ਵਿਖਾਇਆ ਵਾ ਸ੍ਰੀ ਹਰਿਮੰਦਰ ਸਾਹਿਬ ਵੀ ਸੰਗਤਾਂ, ਕਿੰਨੀਆਂ ਸੰਗਤਾਂ ਜਾ ਰਹੀਆਂ ਵਾ। ਦੁਨੀਆ ਦਾ ਸਾਂਝਾ ਗੁਰਦੁਆਰਾ ਸਾਹਿਬ ਆ ਸ੍ਰੀ ਹਰਿਮੰਦਰ ਸਾਹਿਬ ਪੰਜਾਬ। ਬਾਬਾ ਜੀ ਰਾਮਦਾਸ ਜੀ ਦੀ ਬਹੁਤ ਹੀ ਕਿਰਪਾ ਹੈ ਉੱਥੇ। ਜੋ ਜੀਵ ਉੱਥੇ ਆਉਂਦਾ ਸਭ ਰਾਜੀ ਜਾਂਦਾ। ਕਹਿ ਦਿੰਦੇ ਬਾਬਾ ਜੀ, ਸੰਗਤਾਂ ਕਹਿੰਦੀਆਂ ਜੋ ਜੀਵ ਤੇਰੇ ਦਰ 'ਤੇ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਵੇਖੋ ਤੁਸੀਂ ਹੁਣ ਆਹ ਤੇ ਦੇਖੋ ਚਾਰ ਚੁਫੇਰੇ ਹਰਿਆਵਲੇ ਹਰਿਆਵਲੇ ਉੱਤੇ ਮੌਸਮ ਦੇਖੋ ਕਿੱਡਾ ਸੋਹਣਾ ਵਾ। ਇਹ ਹੁਣ ਨਹੀਂ ਕੋਈ ਕਈਆਂ ਬੜਿਆਂ ਦਿਨਾਂ ਤੋਂ ਇਸੇ ਤਰ੍ਹਾਂ ਚੱਲ ਰਿਹਾ ਵਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਰੁੱਖ ਲਗਾਓ, ਰੁੱਖ ਲਗਾਓ, ਪੰਜਾਬ ਬਚਾਓ, ਰੁੱਖ ਲਗਾਓ, ਪੰਜਾਬ ਬਚਾਓ। ਪਿਛਲੇ ਇੱਕ ਦੋ ਸਾਲਾਂ 'ਚ ਸਾਰੀਆਂ ਧਾਰਮਿਕ ਸੰਸਥਾਵਾਂ ਬਿਨਾਂ ਜਾਤ ਪਾਤ ਦੇ ਜਿੰਨੇ ਵੀ ਧਰਮ ਆ ਸਾਰੇ ਬਹੁਤ ਹੀ ਇਸ ਪਾਸੇ ਧਿਆਨ ਦੇ ਰਹੇ ਆ। ਇਸ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਹਰਿਆਵਲ ਆਵੇਗੀ। ਇਹ ਚਾਹੀਦਾ ਵਾ ਆਪਾਂ ਭੱਜ ਭੱਜ ਬਾਹਰ ਜਾਂਦੇ, ਕੀ ਵੀ ਨਹੀਂ ਉੱਥੇ, ਬਸ ਹਰਿਆਵਲ, ਪਲਾਂਟੇਸ਼ਨ, ਰੁੱਖ, ਫੁੱਲ, ਬੂਟੇ, ਫੁੱਲ, ਪਾਣੀ ਪਾਣੀ ਵੇਨੇ। ਇੱਥੇ ਵੀ ਬਾਬਾ ਜੀ ਨੇ ਕਿਰਪਾ ਕੀਤੀ ਚਾਰ ਚੁਫੇਰੇ, ਉਹ ਇੱਥੇ ਵੀ ਬੜਾ ਕੁਛ ਆ। ਜੋ ਜੀਵ ਤੇਰੇ ਦਰ 'ਤੇ ਆਵੇ ਸੋ ਰਾਜੀ ਜਾਵੇ। ਚਾਹੀਦਾ ਸਾਰੀ ਕੈਨੇਡਾ, ਅਮਰੀਕਾ, ਵੈਨਕੂਵਰ, ਉਹ ਬਾਹਰਲੇ ਦੇਸ਼ਾਂ ਵਾਲੇ ਭੱਜ ਭੱਜ ਇੱਧਰ ਆਉਣ, ਆਪਣੇ ਬੱਚੇ ਭੱਜ ਭੱਜ ਜਾਂਦੇ ਉੱਧਰ। ਹੋਇਆ ਦੇਖੋ ਇਹ ਤੁਸੀਂ, ਇਹੋ ਜਿਹਾ ਮੌਸਮ ਸੋਹਣਾ ਹੋ ਗਿਆ ਤੇ ਸਾਰੇ ਇੱਧਰ ਆਉਣਗੇ, ਭੱਜ ਭੱਜ ਕੇ ਆਉਣਗੇ। ਸੱਚਿਆ ਪਾਤਸ਼ਾਹ ਮਿਹਰਾਂ ਕਰੋ, ਮਿਹਰਾਂ ਕਰੋ। ਸਤਿ ਵਾਹਿਗੁਰੂ ਜੀ, ਧੰਨ ਧੰਨ ਬਾਬਾ ਰਾਮਦਾਸ ਜੀ, ਸਭ 'ਤੇ ਕਿਰਪਾ ਬਣਾਈ ਰੱਖਣੀ। ਇੱਕ ਰੁੱਖ ਤੇ ਸੌ ਸੁੱਖ। ਸਾਰੇ ਭਰਾਓ ਜਿੰਨਾ ਵੀ ਹੋ ਸਕਦਾ ਵਾ ਇਸ ਮੌਸਮ ਵਿੱਚ, ਆਹ ਸਾਵਣ ਮਹੀਨਾ ਚੱਲ ਰਿਹਾ ਵਾ, ਅੱਜ ਆਪਣਾ ਜੁਲਾਈ ਦਾ ਲਾਸਟ ਆ, ਬਹੁਤ ਹੀ ਪਲਾਂਟੇਸ਼ਨ, ਪੌਦਿਆਂ ਦਾ ਵਾਧਾ ਹੁੰਦਾ, ਬੂਟਿਆਂ ਦਾ ਵਾਧਾ ਹੁੰਦਾ। ਹਰ ਇੱਕ ਤਰ੍ਹਾਂ ਦੇ ਬੂਟੇ ਲਗਾਏ ਜਾਣ, ਬਹੁਤ ਵਾਧਾ ਹੁੰਦਾ। ਲਗਾਓ, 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 ਪੰਜਾਬ ਬਚਾਓ, ਰੁੱਖ ਲਗਾਓ। ਨਸ਼ਿਆਂ ਤੋਂ ਹੋਣਗੇ ਦੂਰ ਸਾਰੇ। ਜਦੋਂ ਇਸ ਪਾਸੇ ਰਹੂਗਾ ਧਿਆਨ, ਇਸ ਪਾਸੇ ਬੰਦਾ ਰੁੱਝਿਆ ਰਹੂਗਾ, ਮਾਨਸਿਕ ਤੌਰ 'ਤੇ ਵੀ ਠੀਕ ਰਹਿੰਦਾ ਵਾ। ਉਹ ਫੁੱਲਾਂ ਦੀ, ਫਲਾਂ ਦੀ, ਰੁੱਖਾਂ ਦੀ ਗੋਡੀ ਟੋਕੀ ਕਰਦਾ ਰਹੂਗਾ ਅਤੇ ਮਾਨਸਿਕ ਸਿਹਤ ਵੀ ਠੀਕ ਰਹੂਗੀ। ਮਨ ਵਿੱਚ ਖੁਸ਼ੀਆਂ ਦਾ ਖੇੜਾ ਆਊਗਾ। ਵੇਖੋ ਤੁਹਾਡੇ ਆਪਣੇ ਆਪ ਖੇੜਾ ਆ ਜਾਣਾ ਜੀ ਵੇਖ ਵੇਖ ਕੇ ਹੀ। ਅਤੇ ਆਪਾਂ ਇਹਨਾਂ ਦਾ ਬੜਾ ਹੀ ਫਾਇਦਾ ਵਾ, ਇਹਨਾਂ ਰੁੱਖਾਂ ਦਾ ਵੀ, ਜਿਹੜੇ ਇਹਨਾਂ ਦੇ ਪੱਤੇ ਵੀ ਆ, ਇਹਨਾਂ ਦੇ ਫੁੱਲ ਫਲ ਫਲੀਆਂ ਵਾ, ਬੜੀਆਂ ਬਿਮਾਰੀਆਂ ਦੂਰ ਕਰਦੇ ਆ। ਆਹ ਤੁਲਸੀ ਦੇ ਪੱਤੇ ਲੱਗੇ ਆ, ਆਹ ਤੁਲਸੀ ਆ, ਬਹੁਤ ਹੀ ਵਧੀਆ ਵਾ। ਆਹ ਪੂਤਨਾ ਵੀ ਆ, ਹਰ ਇੱਕ ਚੀਜ਼ ਆ। ਇਹ ਨਹੀਂ ਆਪਾਂ ਘਰ ਨਹੀਂ, ਸਾਰੇ ਥਾਵਾਂ 'ਤੇ ਲਗਾਓ। ਨਿੰਬੂ ਆ, ਜਾਂ ਵੇਖੋ ਤੁਸੀਂ ਵੇਖੋ ਜਿਹਨੂੰ ਕੜ੍ਹੀ ਪੱਤਾ ਆਂਦੇ ਆ ਜੀ, ਅੰਬ ਆ, ਸਾਰੇ ਲਗਾਓ, ਲਗਾਓ, ਲਗਾਓ। ਇੱਧਰ ਤੁਹਾਨੂੰ ਸਵੰਜਣਾ ਤੇ ਪਹਿਲਾਂ ਦਿਖਾ ਹੀ ਚੁੱਕੇ ਹਾਂ, ਨਿੰਮ ਵੀ ਆ ਜੀ, ਇਹ ਆਪਣਾ ਸਵੰਜਣਾ। ਇਸ ਕਰਕੇ ਜ਼ਰੂਰੀ ਨਹੀਂ ਗਾ ਵੀ ਜ਼ਿਆਦਾ ਜਗ੍ਹਾ ਹੋਵੇ, ਥੋੜ੍ਹੀ ਜਗ੍ਹਾ 'ਤੇ ਛੋਟੇ ਲਗਾ ਲਓ, ਉਸੇ ਤਰ੍ਹਾਂ ਆਪਾਂ ਚੱਲ ਸਕਦੇ ਹਾਂ।
ਵੱਧ ਤੋਂ ਵੱਧ ਪੌਦੇ ਲਗਾਓ, ਪੌਦੇ ਲਗਾਓ, ਬੂਟੇ ਲਗਾਓ, ਪੰਜਾਬ ਬਚਾਓ, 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 ਹਰਿਆਵਲ ਲਿਆਓ, ਬਾਬਾ ਜੀ ਦੀਆਂ ਖੁਸ਼ੀਆਂ ਪਾਓ। ਧੰਨ ਧੰਨ ਸੱਚੇ ਪਾਤਸ਼ਾਹ ਬਾਬਾ ਜੀ ਪੰਜਾਬ ਤੇ ਮਿਹਰਾਂ ਕਰਨੀਆਂ ਆਉਣ ਵਾਲੇ ਟਾਈਮ ਤੇ। ਧੰਨ ਧੰਨ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਪੰਜਾਬ ਨੂੰ ਹਰਿਆ ਭਰਿਆ ਸੋਹਣਾ ਕਰ ਦਿਓ। ਜਿਹੜੇ ਸੰਗਤਾਂ ਬਾਹਰ ਭੱਜ ਭੱਜ ਜਾ ਰਹੀਆਂ, ਬੱਚੇ ਬਾਹਰ ਜਾ ਰਹੇ ਆ, ਉਹਨਾਂ ਦਾ ਧਿਆਨ ਪੰਜਾਬ ਵੱਲ ਹੋਵੇ, ਪੰਜਾਬ ਵਸੇ, ਖੁਸ਼ੀ ਖੁਸ਼ੀ ਖੁਸ਼ੀਆਂ ਦੇ ਖੇੜੇ ਆਉਣ। ਸਤਿਨਾਮ ਵਾਹਿਗੁਰੂ ਬਾਬਾ ਜੀ, ਸਤਿਨਾਮ ਵਾਹਿਗੁਰੂ ਬਾਬਾ ਜੀ।